ਦੱਸਦੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਚੋਣ ਰੈਲੀਆਂ ਕਰ ਰਹੇ ਨੇ, ਤਾਂ ਉੱਥੇ ਹੀ ਲੋਕ ਸਭਾ ਹਲਕਾ ਫਰੀਦਕੋਟ ਤੋਂ ਪਾਰਟੀ ਉਮੀਦਵਾਰ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਬਾਘਾਪੁਰਾਣਾ ਵਿਖੇ ਜਨ ਸਭਾ ਨੂੰ ਸੰਬੋਧਨ ਕੀਤਾ ਗਿਆ। ਤਾਂ ਉੱਥੇ ਲੋਕਾਂ ਦਾ ਜੋਸ਼ ਅਤੇ ਜਨੂੰਨ ਦੱਸ ਰਿਹਾ ਹੈ ਕਿ ਇਸ ਵਾਰ ਰਿਕਾਰਡ ਤੋੜ ਵੋਟਾਂ ਦੇ ਨਾਲ ਫਰੀਦਕੋਟ ਦੀ ਜਿਹੜੀ ਕਿ ਸੀਟ ਜਿਤਾਉਣਗੇ। ਤਾਂ ਉੱਥੇ ਸੀਐਮ ਮਾਨ ਨੇ ਕਿਹਾ ਕਿ ਸਾਨੂੰ ਕੋਈ ਲੋੜ ਨਹੀਂ ਸੀ ਸਿਆਸਤ ਦੇ ਵਿੱਚ ਆਉਣ ਦੀ, ਪਰ ਪੁਰਾਣਿਆਂ ਨੇ ਸਾਨੂੰ ਸਿਆਸਤ ਦੇ ਵਿੱਚ ਆਉਣ ਲਈ ਮਜ਼ਬੂਤ ਕਰ ਦਿੱਤਾ ਹੈ ਤੇ ਇਹਨਾਂ ਅਕਾਲੀ ਕਾਂਗਰਸੀਆਂ ਨੇ ਪੰਜਾਬ ਨੂੰ ਲੁੱਟਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਤਾਂ ਉਧਰ ਲੋਕਾਂ ਵੱਲੋਂ ਦਿੱਤੀ ਜ਼ਿੰਮੇਵਾਰੀ ਨੂੰ ਨਿਭਾਉਣਾ ਸਾਡਾ ਫਰਜ਼ ਬਣਦਾ ਹੈ, ਜੋ ਅਸੀਂ ਨਿਭਾ ਰਹੇ ਹਾਂ। ਹੋਰ ਉਹਨਾਂ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ।
ਸਾਡੇ ਮੀਰੇ ਕਾਰਵਾਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ। ਸੋ ਮੈਂ ਤਾਂ ਮਾਨ ਸਾਹਿਬ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਭਾਸ਼ਣ ਨਹੀਂ ਦੇਣਾ, ਭਾਸ਼ਣ ਤਾਂ ਇੱਥੇ ਸਾਡੇ ਮਾਨ ਸਾਹਿਬ ਦਾ ਸੁਣਨ ਆਏ ਆ ਸਾਰੇ ਲੋਕ। ਮੈਂ ਤਾਂ ਗੱਲਾਂ ਹੀ ਕਰਨੀਆਂ ਜੀ, ਮੈਂ ਗੱਲਾਂ ਹੀ ਕਰਨੀਆਂ ਮੁੱਖ ਮੰਤਰੀ ਸਾਹਿਬ। ਮੈਂ ਇਹਨਾਂ ਨੂੰ ਪੁੱਛ ਰਿਹਾ ਸੀ, ਪੰਜਾਬ ਦੀ ਸਭ ਤੋਂ ਸੋਹਣੀ, ਦੁਨੀਆ ਦੀ ਸਭ ਤੋਂ ਸੋਹਣੀ, ਸਭ ਤੋਂ ਤਾਕਤਵਰ, ਸਭ ਤੋਂ ਮਿਹਨਤੀ ਲੋਕਾਂ ਦੀ ਧਰਤੀ ਕਿਹੜੀ ਹੈ ਵੀ? ਪੰਜਾਬ। ਮੈਂ ਕਈ ਦਿਨਾਂ ਤੋਂ ਸੋਚੀ ਜਾਂਦਾ, ਅਸੀਂ ਜਦੋਂ ਮੈਨੇਜਮੈਂਟ ਦਾ ਸਬਜੈਕਟ ਪੜ੍ਹਦੇ ਸੀ ਤਾਂ ਉਹਦੇ 'ਚ ਇੱਕ ਐਨਾਲਿਸਿਸ ਕਰਾਉਂਦੇ ਸੀ। ਜਦੋਂ ਕਿਸੇ ਪ੍ਰੋਬਲਮ ਨੂੰ ਸੋਲਵ ਕਰਨਾ ਹੁੰਦਾ, ਕਿਸੇ ਦੁਵਿਧਾ ਚੋਂ ਨਿਕਲਣਾ ਹੁੰਦਾ, ਉਹਨੂੰ ਕਹਿੰਦੇ ਸਵੋਟ ਐਨਾਲਿਸਿਸ। ਸਟਰੈਂਥ, ਤੁਹਾਡੀ ਤਾਕਤ ਕੀ ਹੈ, ਤੁਹਾਡੀ ਵੀਕਨੈਸ ਕੀ ਹੈ, ਤੁਹਾਡੀਆਂ ਕਮਜ਼ੋਰੀਆਂ ਕੀ ਹੈ, ਤੁਹਾਡੀ ਓਪਰਚੁਨਿਟੀਜ਼, ਤੁਹਾਡੇ ਕੋਲ ਮੌਕੇ ਕੀ ਹੈ, ਤੁਹਾਨੂੰ ਥ੍ਰੈਟ ਕੀ ਹੈ। ਤਾਂ ਮੈਂ ਦੇਖਿਆ ਜਦੋਂ ਸਵੋਟ ਐਨਾਲਿਸਿਸ ਕੀਤਾ ਤੇ ਸਾਡੀ ਸਟਰੈਂਥ ਦੇਖੋ, ਸਾਡੀ ਤਾਕਤ ਦੇਖੋ, ਦੁਨੀਆ ਨਾਲ ਵਿਲੱਖਣਤਾ ਦੇਖੋ, ਉਹ ਸਾਡੇ ਕੋਲੇ ਉਹ ਗੁਰੂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹਨੇ ਰਾਮ ਤੇ ਰਹੀਮ 'ਚ ਕੋਈ ਫਰਕ ਹੀ ਨਹੀਂ ਰੱਖਿਆ, ਸਰਬੱਤ ਨੂੰ ਸਾਂਝੀਵਾਲਤਾ ਦੇਣ ਦੀ ਗੱਲ ਕੀਤੀ। ਉਹ ਸਾਡੇ ਕੋਲੇ ਉਹ ਅਕਾਲ ਤਖਤ ਸਾਹਿਬ ਹੈ ਜਿਹੜਾ ਹੋਰ ਕਿਸੇ ਕੌਮ ਕੋਲੇ ਨਹੀਂ ਹੈ। ਪੰਜਾਬ, ਉਹ ਪੰਜਾਬ ਐਸੇ ਮਿਹਨਤੀ ਲੋਕਾਂ ਦੀ ਧਰਤੀ ਹੈ ਜਿਹਦਾ ਡੰਕਾ ਸਾਰੀ ਦੁਨੀਆ ਤੇ ਵੱਜਦਾ। ਐਡੀ ਉਪਜਾਊ ਧਰਤੀ। ਤੁਜ਼ਕੇ ਬਾਬਰੀ 'ਚ ਲਿਖਦੇ ਆ ਇੱਕ ਜਗ੍ਹਾ ਤੇ ਬਾਬਰ ਕਹਿੰਦਾ ਮੈਂ ਐਸੀ ਜਗ੍ਹਾ ਤੇ ਪਹੁੰਚ ਗਿਆ, ਐਸੀ ਸੋਹਣੀ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਕਹਿੰਦੇ ਇੱਕ ਟਾਹਣੀ ਗੱਡ ਦਈਏ ਤੇ ਸ਼ਾਮ ਤਾਈਂ ਹਰੀ ਹੋ ਜਾਂਦੀ ਆ। ਇਸ ਤਰ੍ਹਾਂ ਦੀ ਧਰਤੀ, ਜਜ਼ਬਾ ਇੱਥੋਂ ਵਰਗਾ ਕਿਤੇ ਨਹੀਂ, ਇੱਥੋਂ ਵਰਗੀ ਜਵਾਨੀ ਜੋਸ਼ ਵਾਲੀ ਕਿਤੇ ਨਹੀਂ। ਤੇ ਫਿਰ ਮੈਂ ਕਿਹਾ ਕਮੀ ਕਿੱਥੇ ਰਹਿ ਗਈ? ਭਗਤ ਪੂਰਨ ਸਿੰਘ ਨੇ ਕਿਹਾ ਵੀ ਅਗਲਾ ਜਿਹੜਾ ਸੰਸਾਰ ਯੁੱਧ ਲੱਗਣਾ ਉਹ ਪਾਣੀ ਤੇ ਲੱਗਣਾ, ਤੇ ਸਭ ਤੋਂ ਵੱਧ ਸਾਡੀ ਧਰਤੀ ਕੋਲੇ ਪਾਣੀ ਹੈ, ਪੰਜਾਬ ਕੋਲੇ ਪਾਣੀ ਸੀਗਾ ਸਭ ਤੋਂ ਵੱਧ, ਸਭ ਤੋਂ ਵੱਧ, ਸਭ ਤੋਂ ਵੱਧ। ਫਿਰ ਅਗਲੀ ਗੱਲ, ਦੁਨੀਆ ਦੇ ਵਿੱਚ ਦੁੱਧ ਦੀ ਮੰਗ ਹੈ, ਦੁੱਧ ਵਾਲੇ।
ਮਾਨ ਸਾਹਿਬ ਦਾ, ਮੈਂ ਸੀਐਮ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ, ਇਹਨਾਂ ਨੇ ਆਪਣੇ ਵਰਗਾ ਕੈਂਡੀਡੇਟ ਤੁਹਾਨੂੰ ਫਰੀਦਕੋਟ ਨੂੰ ਦਿੱਤਾ। ਗੱਡ ਕੇ ਤਾੜੀ ਮਾਰ ਲਓ, ਸੱਚੀ ਕਹਿਣਾ ਇਦੋਂ ਵਧੀਆ ਕੈਂਡੀਡੇਟ ਤੁਹਾਡੇ ਵਾਸਤੇ ਨਹੀਂ ਸੀ ਹੋ ਸਕਦਾ।
35 ਸਾਲ ਅਸੀਂ ਇਕੱਠਿਆਂ ਨੇ ਲਾਏ ਨੇ ਜੀ। 35 ਸਾਲ ਦੇ ਵਿੱਚ ਅਸੀਂ ਜੱਦੀ ਪੁਸ਼ਤੀ ਕੋਈ ਕਾਰਾਂ ਨਹੀਂ ਲੈ ਲਈਆਂ, ਅਸੀਂ ਬੜੀ ਰਗੜਾਈ ਕਰਾਈ ਆਪਦੀ। ਪਹਿਲਾਂ ਸਾਨੂੰ ਰਿਕਸ਼ਿਆਂ ਤੇ ਵੀ ਸਾਨੂੰ ਚੜ੍ਹਨਾ ਆਉਂਦਾ, ਸਾਈਕਲਾਂ ਤੇ ਵੀ ਰਹੇ ਹਾਂ, ਬੱਸਾਂ 'ਚ ਵੀ ਧੱਕੇ ਖਾਧੇ ਨੇ। ਹੌਲੀ ਹੌਲੀ ਵਾਹਿਗੁਰੂ ਨੇ ਕਾਰਾਂ ਵਾਲੇ ਤੁਹਾਡੀ ਬਦੌਲਤ ਬਣਾਇਆ, ਹਨਾ। ਸੋ ਸਾਰੇ ਦੁੱਖ ਜਾਣਨ ਵਾਲਾ ਕਰਮਜੀਤ ਅਨਮੋਲ ਮੇਰਾ ਵੀਰ ਤੁਹਾਡੇ ਵਿਚਕਾਰ ਬੈਠਾ, ਮੈਂ ਇਹਦੇ ਕਰਕੇ ਆਇਆ। ਏਦੂੰ ਵਧੀਆ ਇਨਸਾਨ ਨਹੀਂ ਕੋਈ ਹੋ ਸਕਦਾ, ਸੱਚੀ ਗੱਲ ਹੈ, ਕਿਉਂਕਿ ਜਿੰਨੇ ਵਾਰੀ ਵੀ ਸਾਡੀ ਸ਼ੂਟਿੰਗਾਂ ਸ਼ਾਟਿੰਗਾਂ ਹੁੰਦੀ, ਛੋਟੇ ਜਿਹੇ ਐਗਜ਼ਾਮਪਲ ਦਿੰਨਾ, ਇਹ ਬਾਈ ਦੇ ਹਿੱਸੇ ਆਇਆ ਕਰਮਜੀਤ ਅਨਮੋਲ ਦੇ। ਜਿੰਨੇ ਵਾਰੀ ਵੀ ਚੰਡੀਗੜ੍ਹ ਦੇ ਆਲੇ ਦੁਆਲੇ 20 ਕਿਲੋਮੀਟਰ ਜਾਂ 35 ਕਿਲੋਮੀਟਰ ਦੇ ਆਲੇ ਦੁਆਲੇ ਜਿੱਥੇ ਸਾਡੀ ਸ਼ੂਟਿੰਗ ਹੁੰਦੀ ਸੀ, ਬਾਈ ਸ਼ੂਟਿੰਗ ਦੇ ਵਿੱਚ ਹੋਵੇ ਨਾ ਹੋਵੇ ਕਰਮਜੀਤ ਅਨਮੋਲ, ਪਰ ਸਾਡਾ 20-25 ਜਾਣਿਆਂ ਦਾ ਖਾਣਾ ਕਰਮਜੀਤ ਅਨਮੋਲ ਦੇ ਘਰੋਂ ਆਉਂਦਾ ਸੀ। ਇਹ ਬਾਈ ਦੇ ਹਿੱਸੇ ਆਇਆ ਹੈ। ਗੱਡ ਕੇ ਤਾੜੀ ਮਾਰ ਦਿਓ ਕਰਮਜੀਤ ਅਨਮੋਲ ਵਾਸਤੇ। ਸੋ ਇਹੀ ਉਮੀਦ ਕਰਦਾ ਵੀ ਤੁਸੀਂ ਬਹੁਤ ਫਰਕ ਨਾਲ ਐਂ ਹੀ ਆਪਾਂ ਇਕੱਠੇ ਹੋਵਾਂਗੇ, ਐਂ ਢੋਲ ਵੱਜਦੇ ਆਉਣਗੇ, ਕਰਮਜੀਤ ਵੀਰੇ ਨੂੰ ਬੜੇ ਫਰਕ ਨਾਲ ਜਿਤਾ ਕੇ ਲੈ ਕੇ ਆਉਣਾ। ਤੇ ਮਾਨ ਸਾਹਿਬ ਬਾਰੇ ਤੁਸੀਂ ਜਾਣਦੇ ਹੋ ਸਾਰਾ ਕੁਝ ਬਾਖੂਬੀ। ਮਾਨ ਸਾਹਿਬ ਆਪਣੀਆਂ ਵਿਚਾਰਾਂ ਰੱਖਣਗੇ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਹਨਾ। ਤੇ ਕਿਉਂਕਿ ਮਾਨ ਸਾਹਿਬ ਨੂੰ ਕੱਲੀ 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 ਜੜ ਤੋਂ ਪਤਾ ਹੈ, ਔਰ ਮਾਨ ਸਾਹਿਬ ਵਰਗੇ ਸਾਡੇ ਯੁਵਾ ਨੇਤਾ ਔਰ ਪੰਜਾਬ ਦੇ ਮੁਖੀ, ਇਹ ਤੁਹਾਡੀ ਬਦੌਲਤ, ਸੱਚੀ ਕਹਿਣਾ, ਤੁਸੀਂ ਕੱਲੀ ਕੱਲੀ ਵੋਟ ਪਾ ਕੇ, ਜਿਵੇਂ ਸਾਨੂੰ ਕੱਲਾ ਕੱਲਾ ਟਿਕਟ ਲੈ ਕੇ ਸਾਨੂੰ ਜਦੋਂ ਸਾਨੂੰ ਦੇਖਦੇ ਹੋ ਸਿਨੇਮਾ ਘਰਾਂ ਵਿੱਚ ਵੜ ਕੇ ਕੱਲੀ ਕੱਲੀ ਤਾੜੀ ਮਾਰ ਕੇ ਸਾਨੂੰ ਇੱਥੇ ਆਹ ਸਟੇਜਾਂ ਜੋਗੇ ਬਣਾਇਆ, ਉਵੇਂ ਕੱਲੀ ਕੱਲੀ ਵੋਟ ਪਾ ਕੇ ਤੁਸੀਂ ਆਹ ਸਾਰੇ ਲੀਡਰਸ਼ਿਪ ਨੂੰ ਇੱਥੇ ਬਿਠਾਇਆ। ਤੁਹਾਡੇ ਸਾਰਿਆਂ ਮੂਹਰੇ ਸਾਡਾ ਸਾਰਿਆਂ ਦਾ ਸਿਰ ਝੁਕਦਾ। ਇੱਕ ਵਾਰੀ ਆਪਣੇ ਨਾਂ ਤੇ ਕੱਢ ਕੇ ਤਾੜੀ ਮਾਰੋ ਕੇਰਾਂ, ਸੱਚੀ ਕਹਿਣਾ, ਤੁਹਾਡਾ ਬਹੁਤ ਸਤਿਕਾਰ। ਸੋ ਮੈਂ ਜਿੰਨੇ ਵੀ ਅਸੀਂ ਕਲਾਕਾਰ ਆ, ਚਾਹੇ ਦੇਵ ਖਰੋੜਾ, ਕਰਮਜੀਤ ਵੀਰ, ਮਾਨ ਸਾਹਿਬ ਵੀ ਪਹਿਲਾਂ ਕਲਾਕਾਰ ਰਹੇ ਨੇ ਜੀ, ਤੇ ਅਸੀਂ ਸਾਰੇ ਨਾ ਤੁਹਾਡੀਆਂ ਖੁਸ਼ੀਆਂ ਦੁੱਗਣੀਆਂ ਕਰਨ ਲਈ ਆਉਂਦੇ ਆ ਸਿਨੇਮਾ ਘਰਾਂ ਵਿੱਚ। ਉਹ ਦੁੱਗਣੀ ਕਦੋਂ ਹੁੰਦੀ ਹੈ ਖੁਸ਼ੀ? ਜਦੋਂ ਤੁਸੀਂ ਤੁਹਾਡੇ ਸਮੇਂ ਚੋਂ ਸਮਾਂ ਕੱਢੋਗੇ, ਫਿਰ ਕੀ ਕਿ ਸਾਨੂੰ ਸਿਨੇਮਾ ਘਰਾਂ ਵਿੱਚ ਦੇਖਣ ਜਾਂਦੇ ਹੋ। ਪਰ ਉਹ ਤਾਂ ਹੀ ਹੋਊਗਾ ਨਾ ਜੇ ਤੁਸੀਂ ਖੁਸ਼ ਹੋ। ਪਰ ਇਹ ਮਾਨ ਸਾਹਿਬ ਨੂੰ ਸਲੂਟ ਹੈ, ਉਹਨਾਂ ਨੇ ਆਪਣੇ ਘਰਾਂ ਦੇ ਚੁੱਲ੍ਹੇ ਮਹਿਫੂਜ਼ ਕਰਤੇ, ਸਾਡੇ ਹਸਪਤਾਲ ਸਹੀ ਕਰਤੇ, ਸਾਡੀ ਪੜ੍ਹਾਈ ਸਹੀ ਕਰਤੀ। ਸੋ ਮਾਨ ਸਾਹਿਬ, ਸੱਚੀ ਕਹਿਣਾ, ਤੁਹਾਨੂੰ ਸਲੂਟ ਹੈ, ਸਾਡੇ ਸਾਰਿਆਂ ਵੱਲੋਂ ਸਲੂਟ ਹੈ। ਇੱਕ ਵਾਰੀ ਗੱਡ ਕੇ ਮਾਨ ਸਾਹਿਬ ਵਾਸਤੇ ਤਾੜੀ ਮਾਰ ਦਿਓ। ਤੇ ਮੈਂ ਇੱਕ ਜੈਕਾਰਾ ਛੱਡੂੰਗਾ, ਜ਼ਿਆਦਾ ਸਮਝ ਲੈਂਦਾ ਕਿਉਂਕਿ ਆਪਾਂ ਮਾਨ ਸਾਹਿਬ ਨੂੰ ਸੁਣਨਾ ਹੈ। ਮਾਨ ਸਾਹਿਬ ਤੇ ਕਰਮਜੀਤ ਅਨਮੋਲ, ਤੁਸੀਂ ਸਾਰੇ ਮੈਨੂੰ ਪਤਾ ਇਹਨਾਂ ਨੂੰ ਬਹੁਤ ਪਿਆਰ ਕਰਦੇ ਹੋ। ਇੱਕ ਵਾਰੀ ਗੱਜ ਕੇ ਜੈਕਾਰਾ ਛੱਡਣਾ ਆਪਾਂ, ਇਹਨਾਂ ਨੂੰ ਸਵਾਦ ਆ ਜਾਏ ਇੱਕ ਵਾਰੀ ਵੀ ਇੱਥੇ ਆਪਾਂ ਬਾਘੇ ਪੁਰਾਣੇ ਦੀ ਧਰਤੀ ਤੇ ਇਕੱਠੇ ਹੋਏ ਹਾਂ।
ਸਿੰਘ ਮਾਨ ਜੀ ਦਾ ਦਿਲ ਤੋਂ ਪਹਿਲਾਂ ਵੀ ਫੈਨ ਸੀਗਾ, ਬਟ ਹੁਣ ਇਹਨਾਂ ਦੇ ਕੰਮਾਂ ਕਰਕੇ ਫੈਨ ਆ। ਜੋ ਤੁਹਾਡੇ ਚਿਹਰਿਆਂ ਤੇ ਅਸੀਂ ਅੱਜ ਇਹ ਖੁਸ਼ੀ ਦੇਖਦੇ ਆ। ਮੈਂ ਬਿੰਨੂ ਬਾਈ ਨਾਲ ਗੱਲ ਕਰ ਰਿਹਾ ਸੀਗਾ ਕਿ ਤੁਸੀਂ ਦਿਲੋਂ ਨਾਅਰੇ ਮਾਰ ਰਹੇ ਹੋ ਤੇ ਦਿਲੋਂ ਤੁਹਾਡੇ ਜਦੋਂ ਕੋਈ ਜੈਕਾਰਾ ਵੱਜਦਾ ਦਿਲੋਂ ਜਵਾਬ ਦਿੰਦੇ ਹੋ। ਮਾਨ ਸਾਹਿਬ ਨਾਲ ਮੈਂ ਕਾਫੀ ਟਾਈਮ ਅਸੀਂ ਕੰਮ ਕੀਤਾ ਤੇ ਇਹਨਾਂ ਦੀ ਸੋਚ, ਜਦੋਂ ਅਸੀਂ ਜਾਂਦੇ ਹੁੰਦੇ ਸੀ ਜੁਗਨੂ ਦੀ ਸ਼ੂਟਿੰਗ ਕਰਨ ਲਈ, ਤਾਂ ਉਦੋਂ ਇਹ ਬੜੇ ਫਿਕਰਮੰਦ ਹੁੰਦੇ ਸੀ ਪੰਜਾਬ ਲਈ ਜਾਂ ਪੰਜਾਬ ਦੇ ਵਿੱਚ ਜੋ ਸਰਕਾਰਾਂ ਕੁਰੀਤੀਆਂ ਕਰਦੀਆਂ ਸੀ ਜਾਂ ਕੰਮ ਨਹੀਂ ਹੁੰਦਾ ਸੀ ਜਾਂ ਤੁਹਾਡੇ ਨਾਲ ਵਧੀਕੀਆਂ ਹੁੰਦੀਆਂ ਸੀ, ਉਹਨਾਂ ਦੀ ਫਿਕਰ ਉਸ ਟਾਈਮ ਇਹਨਾਂ ਨੂੰ ਹੁੰਦੀ ਸੀ।
ਸੇ ਜੇ ਇਹ ਤੁਹਾਡੇ ਦਰਦਾਂ ਨੂੰ ਇੰਨੀ ਚੰਗੀ ਤਰ੍ਹਾਂ ਜਾਣਦੇ ਸੀਗੇ, ਉਹਨਾਂ ਵਧੀਕੀਆਂ ਨੂੰ ਜਾਣਦੇ ਸੀ, ਤਾਂ ਹੀ ਅੱਜ ਤੁਹਾਡੇ ਦੁੱਖ ਦਰਦ ਇਹਨਾਂ ਨੇ ਦੂਰ ਕੀਤੇ ਨੇ। ਇਹਨਾਂ ਨੇ ਹਮੇਸ਼ਾ ਹਾਸੇ ਵੰਡੇ ਨੇ, ਸਟਾਇਰ ਕੀਤਾ ਹੈ ਆਪਣੀ ਕਾਮੇਡੀ ਦੇ ਵਿੱਚ। ਤੇ ਅੱਜ ਜਦੋਂ ਇਹ ਇਹਨਾਂ ਦੇ ਸੱਤਾ, ਪੰਜਾਬ ਦੀ ਸੱਤਾ ਹੱਥ ਵਿੱਚ ਆਈ ਹੈ, ਤਾਂ ਅੱਜ ਵੀ ਤੁਹਾਡੇ ਚਿਹਰਿਆਂ ਦੇ ਉੱਤੇ ਹਾਸੇ ਨੇ। ਸੋ ਇਸ ਗੱਲ ਦੀ ਬਹੁਤ ਖੁਸ਼ੀ ਹੈ ਔਰ ਮੈਂ ਇਹੀ ਕਹੂੰਗਾ ਕਿ ਮਾਨ ਸਾਹਿਬ ਦੀ ਸੋਚ ਹੈ ਇਹ ਕਿ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇਣ ਵਾਲੇ ਸਾਡੇ ਕਰਮਜੀਤ ਅਨਮੋਲ ਬਾਈ ਜੀ, ਜਿਹੜੇ ਤੁਹਾਡੇ ਇਲਾਕੇ ਦੇ ਵਿੱਚ ਅੱਜ ਉਮੀਦਵਾਰ ਨੇ, ਜਿਵੇਂ ਬਿੰਨੂ ਬਾਈ ਨੇ ਕਿਹਾ ਕਿ ਬਿਲਕੁਲ ਆਪਣੀ ਸੋਚ ਵਰਗਾ ਉਮੀਦਵਾਰ ਤੁਹਾਨੂੰ ਦਿੱਤਾ ਹੈ ਔਰ ਤੁਹਾਡੇ ਦੁੱਖ ਦਰਦ ਇਹਨਾਂ ਨੇ ਦੂਰ ਕੀਤੇ ਨੇ। ਔਰ ਸਾਨੂੰ ਪੂਰਾ ਮਾਣ ਹੈ ਸਾਡੇ ਬਾਈ ਦੇ ਉੱਤੇ, ਕਰਮਜੀਤ ਅਨਮੋਲ ਬਾਈ ਦੇ ਉੱਤੇ, ਕਿ ਜੋ ਵੀ ਤੁਹਾਡੇ ਇਲਾਕੇ ਦੀਆਂ ਕਮੀਆਂ ਨੇ ਜਾਂ ਜੋ ਵੀ ਤੁਹਾਡੇ ਦੁੱਖ ਦਰਦ ਨੇ, ਇਹਨਾਂ ਨੇ ਦੂਰ ਕਰਨੇ ਨੇ ਜਦੋਂ ਪਾਰਲੀਮੈਂਟ ਦੇ ਵਿੱਚ ਜਾਣਗੇ, ਆਵਾਜ਼ ਚੱਕਣਗੇ ਤੁਹਾਡੇ ਲਈ। ਸੋ ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ, ਮੈਂ ਇੰਨਾ ਹੀ ਕਹੂੰਗਾ ਕਿ ਮਾਨ ਸਾਹਿਬ, ਸਾਨੂੰ ਤੁਹਾਡੇ ਤੇ ਮਾਣ ਹੈ, ਪੂਰੇ ਪੰਜਾਬ ਨੂੰ ਤੁਹਾਡੇ ਤੇ ਮਾਣ ਹੈ। ਤੁਸੀਂ ਸਾਡੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਉਂਦੇ ਨੇ। ਪਹਿਲੀ ਸਰਕਾਰ ਹੈ, ਮੈਨੂੰ ਲੱਗਦਾ ਕਿ 2 ਸਾਲ ਦੇ ਵਿੱਚ ਇੰਨੇ ਕੰਮ ਕੀਤੇ ਨੇ ਜਿਹੜੇ ਉਂਗਲੀਆਂ ਤੇ ਗਿਣੇ ਵੀ ਨਹੀਂ ਜਾਂਦੇ। ਉਹ ਦੱਸਣ ਦੀ ਵੀ ਲੋੜ ਨਹੀਂ ਹੈ ਕਿਉਂਕਿ ਸਾਰਿਆਂ ਨੇ ਦੱਸੇ ਨੇ। ਮੈਂ ਸਿਰਫ ਇੰਨਾ ਹੀ ਕਹੂੰਗਾ ਜੀ ਕਿ 1 ਤਰੀਕ ਨੂੰ ਵੋਟਾਂ ਪੈਣੀਆਂ ਨੇ ਔਰ ਜਿੰਨੇ ਵੀ ਐਮਐਲਏ ਸਾਹਿਬਾਨ ਬੋਲ ਕੇ ਗਏ ਨੇ, ਮੈਂ ਇੱਕ ਵੀ ਐਮਐਲਏ ਸਾਹਿਬਾਨ ਨੂੰ ਇਹ ਨਹੀਂ ਦੇਖਿਆ ਕਿ ਉਹ ਕਿਸੇ ਦੂਜੀ ਪਾਰਟੀ ਨੂੰ ਨਿੰਦਰੇ ਹੋਣ ਜਾਂ ਦੂਜੀ ਪਾਰਟੀ ਦੇ ਉਮੀਦਵਾਰ ਨੂੰ ਨਿੰਦਰੇ ਹੋਣ। ਇਹਨਾਂ ਨੇ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਤੁਹਾਡੇ ਕੋਲੋਂ ਵੋਟਾਂ ਮੰਗੀਆਂ ਨੇ। ਸੋ 1 ਜੂਨ ਨੂੰ ਸਾਰੇ ਜਣਿਆਂ ਨੇ ਕਰਮਜੀਤ ਅਨਮੋਲ ਬਾਈ ਨੂੰ ਜਿਤਾ ਕੇ ਭੇਜਣਾ, ਢੋਲ ਦੇ ਨਾਲ ਭੰਗੜੇ ਪਾਉਂਦੇ ਹੋਏ ਆਪਾਂ ਇਹਨਾਂ ਦੀ ਜਿੱਤ ਦਾ ਜਸ਼ਨ ਮਨਾਉਣਾ। ਇੰਨੀ ਕੁ ਹਾਜ਼ਰੀ ਕਬੂਲ ਕਰਿਓ।
ਮਾਨਯੋਗ ਮੇਰੇ ਵੱਡੇ ਭਰਾ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਸੰਧਵਾਂ ਸਾਹਿਬ, ਸਾਰੇ ਐਮਐਲਏ ਸਾਹਿਬਾਨ ਤੇ ਬਾਕੀ ਜਿੰਨੇ ਵੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਤੇ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਸਾਹਮਣੇ ਬੈਠੇ ਸਾਰੇ ਸਤਿਕਾਰਯੋਗ ਭੈਣਾਂ ਤੇ ਮੇਰੇ ਵੀਰ, ਬੱਚੇ ਤੇ ਨੌਜਵਾਨ ਸਾਥੀਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਮੈਨੂੰ ਬਾਬਾ ਫਰੀਦ ਜੀ ਦੀ ਪਵਿੱਤਰ ਧਰਤੀ ਤੋਂ ਟਿਕਟ ਦੇ ਕੇ ਨਿਵਾਜਿਆ। ਬਾਕੀ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਕਿਉਂਕਿ ਮੈਂ ਤਾਂ ਤੁਹਾਡੇ ਨਾਲ ਮਿਲਦੇ ਹੀ ਰਹਿਣਾ ਮਹੀਨਾ ਪੂਰਾ, ਆਪਾਂ ਮਾਨ ਸਾਹਿਬ ਦਾ ਲਾਹਾ ਲੈਣਾ। ਬਾਕੀ ਇਹੀ ਗੱਲ ਕਰੂੰਗਾ ਕਿ ਮਾਨ ਸਾਹਿਬ, ਮੈਂ ਤਕਰੀਬਨ 9 ਹਲਕਿਆਂ ਦੇ ਵਿੱਚ ਦੋ ਦੋ ਵਾਰੀ ਜਾ ਚੁੱਕਿਆ, ਕਈਆਂ 'ਚ ਤਿੰਨ ਵਾਰੀ ਵੀ ਜਾ ਚੁੱਕਿਆ। ਵੀ ਤੁਸੀਂ ਸਿਆਣੇ ਕਹਿੰਦੇ ਆ ਕਿ ਇੱਕ ਲੀਹ ਪਾਉਣੀ ਔਖੀ ਹੁੰਦੀ ਹੈ, ਬਾਕੀ ਤਾਂ ਗੱਡਾ ਹਰੇਕ ਹੀ ਟਿੱਬੇ ਦੇ ਉੱਤੇ ਚੜ੍ਹਾ ਲੈਂਦਾ, ਪਰ ਤੁਸੀਂ ਟਿੱਬੇ ਤੇ ਐਸੀ ਲੀਹ ਪਾਈ ਹੈ ਜਿਹੜੀ ਪੂਰੀ ਸੜਕ ਬਣਾਤੀ ਟਿੱਬੇ ਦੇ ਉੱਤੇ, ਉਹਦੇ ਤੇ ਸਾਡੇ ਵਰਗਿਆਂ ਨੂੰ ਤੁਰਨਾ ਬਹੁਤ ਸੌਖਾ ਹੋ ਗਿਆ।
ਕਿਉਂਕਿ ਜਿੱਥੇ ਵੀ ਜਾਂਦੇ ਆ, ਕੋਈ ਮਾਂ ਸਿਰ ਪਲੋਸਦੀ ਹੈ, ਕੋਈ ਬਜ਼ੁਰਗ ਸਿਰ ਪਲੋਸਦਾ ਹੈ, ਉਹ ਤੁਹਾਡੇ ਕੰਮਾਂ ਕਰਕੇ। ਕੋਈ ਕਹਿੰਦਾ ਸਾਡੇ ਪਰਿਵਾਰ ਦੇ ਵਿੱਚ 2 ਨੌਕਰੀਆਂ ਮਿਲੀਆਂ, ਕੋਈ ਕਹਿੰਦਾ ਸਾਡੇ ਪਿੰਡ ਦੇ ਵਿੱਚ 10 ਨੌਕਰੀਆਂ ਮਿਲੀਆਂ, ਕੋਈ ਕਹਿੰਦਾ ਇੰਨੀ ਦੇਰ ਬਾਅਦ 40 ਸਾਲਾਂ ਬਾਅਦ ਮੈਂ ਨਹਿਰ ਦਾ ਪਾਣੀ ਸਾਡੇ ਖੇਤ ਲੱਗਦਾ ਵੇਖਿਆ, ਕੋਈ ਕਹਿੰਦਾ ਸਾਡੇ ਬਿਜਲੀ ਦਾ ਬਿੱਲ ਨਹੀਂ ਸਾਡੇ ਘਰੇ ਆਇਆ, 2 ਸਾਲ ਹੋ ਗਏ। ਸੋ ਮਾਨ ਸਾਹਿਬ, ਤੁਸੀਂ ਇੰਨਾ ਕੰਮ ਕੀਤਾ, ਜਦੋਂ ਐਮਐਲਏ ਸਾਹਿਬ ਆਪਣੀਆਂ ਰਿਪੋਰਟਾਂ ਲੈ ਕੇ